ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ tv punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। ਬ੍ਰਿਟੇਨ, ਕੈਨੇਡਾ ਤੇ ਆਸਟ੍ਰੇਲੀਆ ਨੇ ਫਲਸਤੀਨ ਨੂੰ ਮਾਨਤਾ ਦਿੱਤੀ। ਕਾਰਨੀ ਨੇ ਫਲਸਤੀਨ ਅਤੇ ਇਜ਼ਰਾਈਲ ਵਿਚਾਲੇ ਸ਼ਾਂਤੀ ਤੇ ਦਿੱਤਾ ਜ਼ੋਰ। ਇਜ਼ਰਾਈਲ ਦੀ ਯੂਕੇ, ਕੈਨੇਡਾ ਅਤੇ ਆਸਟ੍ਰੇਲੀਆ ਨੂੰ ਚੇਤਾਵਨੀ, ਕਿਹਾ ਫਲਸਤੀਨ ਨੂੰ ਮਾਨਤਾ ਦੇਣਾ ਅੱਤਵਾਦ ਨੂੰ ਇਨਾਮ ਦੇਣ ਵਰਗਾ। ਸਕੂਲੀ ਕੁੜੀਆਂ ਦਾ ਪਿੱਛਾ ਕਰਦੇ ਪੰਜਾਬੀ ਦੀ ਸ਼ਰਮਨਾਕ ਹਰਕਤ, ਇਕਵੰਜਾ ਸਾਲ ਦੇ ਜਗਜੀਤ ਸਿੰਘ ਵਿਰੁੱਧ ਸੈਕਸ਼ੂਅਲ ਅਸੌਲਟ ਦੇ ਦੋਸ਼। ਇੰਦਰਜੀਤ ਸਿੰਘ gosal ਨੂੰ ਪੁਲਿਸ ਵੱਲੋਂ ਕੀਤਾ ਗਿਆ ਗ੍ਰਿਫਤਾਰ, ਗੈਰ ਕਾਨੂੰਨੀ ਹਥਿਆਰ ਰੱਖਣ ਦੇ ਲਗਾਏ ਗਏ gosal ਤੇ ਆਰੋਪ। ਕੈਨੇਡੀਅਨ ਪ੍ਰਧਾਨ ਮੰਤਰੀ Mark Carney ਨੇ ਅਧਿਕਾਰਤ ਤੌਰ ਤੇ ਫਲਸਤੀਨ ਰਾਜ ਨੂੰ ਮਾਨਤਾ ਦੇਣ ਦਾ ਐਲਾਨ ਕੀਤਾ ਹੈ। ਇਸ ਦੇ ਨਾਲ ਹੀ ਉਹਨਾਂ ਨੇ ਫਲਸਤੀਨ ਅਤੇ ਇਜ਼ਰਾਈਲ ਦਰਮਿਆਨ ਸ਼ਾਂਤੀ ਕਾਇਮ ਕਰਨ ਲਈ ਸਾਂਝੇਦਾਰੀ ਦਾ ਵਾਅਦਾ ਕੀਤਾ। ਸੰਯੁਕਤ ਰਾਸ਼ਟਰ ਮਹਾਸਭਾ ਤੋਂ ਪਹਿਲਾਂ ਸੋਸ਼ਲ ਮੀਡੀਆ ਕੰਪਨੀ ਐਕਸ ਤੇ ਕਾਰਨੀ ਨੇ ਲਿਖਿਆ ਕਿ ਕੈਨੇਡਾ ਫਲਸਤੀਨ ਰਾਜ ਨੂੰ ਮਾਨਤਾ ਦਿੰਦਾ ਹੈ ਅਤੇ ਫਲਸਤੀਨ ਅਤੇ ਇਜ਼ਰਾਈਲ ਦੋਵਾਂ ਲਈ ਇੱਕ ਸ਼ਾਂਤਮਈ ਭਵਿੱਖ ਬਣਾਉਣ 'ਚ ਆਪਣੀ ਭਾਈਵਾਲੀ ਦੀ ਪੇਸ਼ਕਸ਼ ਕਰਦਾ ਹੈ। ਕਾਰਨੀ ਨੇ ਕਿਹਾ ਕਿ ਕੈਨੇਡਾ ਦੀ ਮਾਨਤਾ ਦੋ ਰਾਜੀ ਹੱਲ ਦੀ ਸੰਭਾਵਨਾ ਨੂੰ ਬਣਾਈ ਰੱਖਣ ਲਈ ਇੱਕ ਤਾਲਮੇਲ ਵਾਲੇ ਅੰਤਰਰਾਸ਼ਟਰੀ ਯਤਨ ਦੇ ਹਿੱਸੇ ਵਜੋਂ ਆਉਂਦੀ ਹੈ। ਉਹਨਾਂ ਕਿਹਾ ਕਿ ਉੱਨੀ ਸੌ ਸੰਤਾਲੀ ਤੋਂ ਮੱਧ ਪੂਰਬ 'ਚ ਸਥਾਈ ਸ਼ਾਂਤੀ ਲਈ ਦੋ ਰਾਜੀ ਹੱਲ ਦਾ ਸਮਰਥਨ ਕਰਨਾ ਹਰ ਕੈਨੇਡੀਅਨ ਸਰਕਾਰ ਦੀ ਨੀਤੀ ਰਹੀ ਹੈ। ਕਾਰਨੀ ਨੇ ਕਿਹਾ ਕਿ ਇਹ ਜ਼ਰੂਰੀ ਹੈ ਕਿ ਹਮਾਸ ਸਾਰੇ ਬੰਧਕਾਂ ਨੂੰ ਰਿਹਾ ਕਰੇ, ਪੂਰੀ ਤਰ੍ਹਾਂ ਨਿਹੱਥਾ ਹੋ ਜਾਵੇ ਅਤੇ ਫਲਸਤੀਨ ਦੇ ਭਵਿੱਖ ਦੇ ਸ਼ਾਸਨ 'ਚ ਕੋਈ ਭੂਮਿਕਾ ਨਾ ਨਿਭਾਵੇ। ਉਹਨਾਂ ਨੇ ਇਜ਼ਰਾਈਲੀ ਕਾਰਵਾਈਆਂ ਦੀ ਵੀ ਆਲੋਚਨਾ ਕਰਦਿਆਂ ਕਿਹਾ ਕਿ ਮੌਜੂਦਾ ਇਜ਼ਰਾਈਲੀ ਸਰਕਾਰ ਫਲਸਤੀਨੀ ਰਾਜ ਦੀ ਸੰਭਾਵਨਾ ਨੂੰ ਰੋਕਣ ਲਈ ਕੰਮ ਕਰ ਰਹੀ ਹੈ। ਇਜ਼ਰਾਈਲ ਨੇ ਪੱਛਮੀ ਕੰਢੇ 'ਚ ਬਸਤੀਆਂ ਦੇ ਵਿਸਤਾਰ ਦੀ ਇੱਕ ਅਣਥੱਕ ਨੀਤੀ ਦਾ ਪਿੱਛਾ ਕੀਤਾ ਹੈ, ਜੋ ਅੰਤਰਰਾਸ਼ਟਰੀ ਕਾਨੂੰਨ ਦੇ ਤਹਿਤ ਗੈਰ ਕਾਨੂੰਨੀ ਹੈ। ਉਹਨਾਂ ਕਿਹਾ, ਆਪਣੇ ਅੰਤਰਰਾਸ਼ਟਰੀ ਭਾਈਵਾਲਾਂ ਦੇ ਨਾਲ ਕੈਨੇਡਾ ਇੱਕ ਭਰੋਸੇਯੋਗ ਸ਼ਾਂਤੀ ਯੋਜਨਾ, ਲੋਕਤੰਤਰੀ ਸ਼ਾਸਨ ਅਤੇ ਫਲਸਤੀਨ ਲਈ ਸਪਸ਼ਟ ਸੁਰੱਖਿਆ ਪ੍ਰਬੰਧਾਂ ਅਤੇ ਪੂਰੇ ਗਾਜ਼ਾ 'ਚ ਮਾਨਵਤਾਵਾਦੀ ਸਹਾਇਤਾ ਦੀ ਨਿਰੰਤਰ ਵੱਡੇ ਪੱਧਰ ਤੇ ਡਿਲੀਵਰੀ ਦਾ ਸਮਰਥਨ ਕਰਦਾ ਹੈ। ਗਾਜ਼ਾ ਪੱਟੀ 'ਚ ਅਕਤੂਬਰ ਦੋ ਹਜ਼ਾਰ ਤੇਈ ਤੋਂ ਇਜ਼ਰਾਈਲ ਦੀ ਨਸਲਕੁਸ਼ੀ ਦੀ ਜੰਗ 'ਚ ਘੱਟੋ-ਘੱਟ ਪੈਂਹਠ ਹਜ਼ਾਰ ਦੋ ਸੌ ਤਿਰਾਸੀ ਫਲਸਤੀਨੀ ਮਾਰੇ ਗਏ ਨੇ। ਇਹ ਘੋਸ਼ਣਾ ਸਤੰਬਰ ਦੋ ਹਜ਼ਾਰ ਪੱਚੀ 'ਚ ਅੱਸੀਵੇਂ ਸੰਯੁਕਤ ਰਾਸ਼ਟਰ ਮਹਾਸਭਾ ਸੈਸ਼ਨ ਦੌਰਾਨ ਫਲਸਤੀਨ ਨੂੰ ਮਾਨਤਾ ਦੇਣ ਦੇ ਕੈਨੇਡਾ ਦੇ ਪਹਿਲਾਂ ਦੇ ਇਰਾਦੇ ਦੇ ਐਲਾਨ ਤੋਂ ਬਾਅਦ ਆਈ ਹੈ। ਨਿਊਯਾਰਕ 'ਚ ਸੰਯੁਕਤ ਰਾਸ਼ਟਰ ਮਹਾਸਭਾ ਮੰਗਲਵਾਰ ਨੂੰ ਸ਼ੁਰੂ ਹੋ ਕੇ ਉਨੱਤੀ ਸਤੰਬਰ ਤੱਕ ਚੱਲੇਗੀ। ਕੈਨੇਡਾ ਨੇ ਪਹਿਲਾਂ ਕਿਹਾ ਸੀ ਕਿ ਉਹ ਫਲਸਤੀਨ ਦੇ ਸਵੈ ਨਿਰਣੇ ਦੇ ਅਧਿਕਾਰ ਨੂੰ ਮਾਨਤਾ ਦਿੰਦਾ ਹੈ ਤੇ ਇੱਕ ਪ੍ਰਭੂਸੱਤਾ ਸੰਪੰਨ, ਸੁਤੰਤਰ, ਵਿਹਾਰਕ, ਲੋਕਤੰਤਰੀ ਤੇ ਖੇਤਰੀ ਤੌਰ ਤੇ ਨਿਰੰਤਰ ਫਲਸਤੀਨੀ ਰਾਜ ਦੀ ਸਿਰਜਣਾ ਦਾ ਸਮਰਥਨ ਕਰਦਾ ਹੈ। ਆਸਟ੍ਰੇਲੀਆ ਅਤੇ ਯੂਕੇ ਨੇ ਵੀ ਐਤਵਾਰ ਨੂੰ ਫਲਸਤੀਨ ਨੂੰ ਰਸਮੀ ਮਾਨਤਾ ਦੇਣ ਦਾ ਐਲਾਨ ਕੀਤਾ। ਇਸ ਤੋਂ ਪਹਿਲਾਂ ਫਰਾਂਸ, ਲਗਜ਼ਮਬਰਗ ਅਤੇ ਮਾਲਟਾ ਨੇ ਸੰਯੁਕਤ ਰਾਸ਼ਟਰ ਮਹਾਸਭਾ 'ਚ ਫਲਸਤੀਨ ਨੂੰ ਮਾਨਤਾ ਦੇਣ ਦੀਆਂ ਸਮਾਨ ਯੋਜਨਾਵਾਂ ਦਾ ਐਲਾਨ ਕੀਤਾ।
ਫਲਸਤੀਨ ਨੂੰ ਇਸ ਸਮੇਂ ਸੰਯੁਕਤ ਰਾਸ਼ਟਰ ਦੇ ਇੱਕ ਸੌ ਤਰਿਆਨਵੇਂ ਮੈਂਬਰ ਦੇਸ਼ਾਂ 'ਚੋਂ ਲਗਭਗ ਪਚੱਤਰ ਫੀਸਦ ਮਾਨਤਾ ਹਾਸਲ ਹੈ। ਬ੍ਰਿਟੇਨ ਅਤੇ ਫਰਾਂਸ ਦੀ ਮਾਨਤਾ ਦੇ ਨਾਲ ਫਲਸਤੀਨ ਨੂੰ ਜਲਦੀ ਹੀ ਸੰਯੁਕਤ ਰਾਸ਼ਟਰ ਸੁਰੱਖਿਆ ਪ੍ਰੀਸ਼ਦ ਦੇ ਪੰਜ ਸਥਾਈ ਮੈਂਬਰਾਂ 'ਚੋਂ ਚਾਰ ਦਾ ਸਮਰਥਨ ਹਾਸਲ ਹੋਵੇਗਾ। ਚੀਨ ਅਤੇ ਰੂਸ ਦੋਵਾਂ ਨੇ ਉੱਨੀ ਸੌ ਅਠਾਸੀ 'ਚ ਫਲਸਤੀਨ ਨੂੰ ਮਾਨਤਾ ਦਿੱਤੀ ਸੀ। ਟਰੰਪ ਪ੍ਰਸ਼ਾਸਨ ਨੇ ਮਾਨਤਾ ਪ੍ਰਤੀ ਆਪਣਾ ਵਿਰੋਧ ਕਦੇ ਨਹੀਂ ਲੁਕਾਇਆ। ਹਾਲ ਹੀ 'ਚ ਅਮਰੀਕੀ ਵਿਦੇਸ਼ ਮੰਤਰੀ ਮਾਰਕੋ ਰੂਬੀਓ ਨੇ ਕਿਹਾ ਸੀ ਕਿ ਫਲਸਤੀਨ ਨੂੰ ਮਾਨਤਾ ਦੇਣ ਲਈ ਅੰਤਰਰਾਸ਼ਟਰੀ ਦਬਾਅ ਹਮਾਸ ਨੂੰ ਹੋਰ ਹੌਸਲਾ ਦੇਵੇਗਾ। ਇਜ਼ਰਾਈਲ ਦੇ ਪ੍ਰਧਾਨ ਮੰਤਰੀ ਬੈਂਜਾਮਿਨ ਨੇਤਨਯਾਹੂ ਨੇ ਯੂਕੇ, ਕੈਨੇਡਾ ਅਤੇ ਆਸਟ੍ਰੇਲੀਆ ਨੂੰ ਫਲਸਤੀਨੀ ਰਾਜ ਨੂੰ ਮਾਨਤਾ ਦੇਣ ਤੇ ਚੇਤਾਵਨੀ ਦਿੱਤੀ ਹੈ। ਨੇਤਨਯਾਹੂ ਨੇ ਤਿੰਨਾਂ ਦੇਸ਼ਾਂ ਉੱਤੇ ਅੱਤਵਾਦ ਨੂੰ ਇਨਾਮ ਦੇਣ ਦਾ ਦੋਸ਼ ਲਗਾਇਆ ਹੈ। ਆਪਣੇ ਬਿਆਨ 'ਚ ਇਜ਼ਰਾਈਲੀ ਪ੍ਰਧਾਨ ਮੰਤਰੀ ਨੇ ਕਿਹਾ ਕਿ ਜਾਰਡਨ ਨਦੀ ਦੇ ਪੱਛਮ 'ਚ ਕੋਈ ਫਲਸਤੀਨੀ ਰਾਜ ਨਹੀਂ ਹੋਵੇਗਾ। ਨੇਤਨਯਾਹੂ ਦਾ ਇਹ ਬਿਆਨ ਉਸ ਦੀ ਸਰਕਾਰ ਦੇ ਜੰਗੀ ਟੀਚਿਆਂ ਅਤੇ ਇਜ਼ਰਾਈਲੀ ਫੌਜਾਂ ਦੇ ਹੱਥੋਂ ਗਾਜ਼ਾ ਪੱਟੀ ਤੇ ਲਗਾਤਾਰ ਬੰਬਾਰੀ ਨੂੰ ਦਰਸਾਉਂਦਾ ਹੈ। ਫਲਸਤੀਨੀ ਰਾਜ ਦੇ ਆਪਣੇ ਲੰਬੇ ਸਮੇਂ ਤੋਂ ਚੱਲ ਰਹੇ ਵਿਰੋਧ ਨੂੰ ਦੁਹਰਾਉਂਦੇ ਹੋਏ ਇਜ਼ਰਾਈਲੀ ਪ੍ਰਧਾਨ ਮੰਤਰੀ ਨੇ ਪੱਛਮੀ ਕੰਢੇ 'ਚ ਇਜ਼ਰਾਈਲੀ ਬਸਤੀਆਂ ਦਾ ਵਿਸਥਾਰ ਜਾਰੀ ਰੱਖਣ ਦੀ ਸਹੁੰ ਖਾਧੀ। ਨੇਤਨਯਾਹੂ ਨੇ ਕਿਹਾ ਕਿ ਸਾਲਾਂ ਤੋਂ ਉਸਨੇ ਘਰੇਲੂ ਤੇ ਵਿਦੇਸ਼ਾਂ ਤੋਂ ਜ਼ਬਰਦਸਤ ਦਬਾਅ ਦੇ ਬਾਵਜੂਦ ਇੱਕ ਅੱਤਵਾਦੀ ਰਾਜ ਦੀ ਸਿਰਜਣਾ ਨੂੰ ਰੋਕਿਆ ਹੈ। ਉਧਰ ਯੂਕੇ, ਕੈਨੇਡਾ ਤੇ ਆਸਟ੍ਰੇਲੀਆ ਦੀਆਂ ਸਰਕਾਰਾਂ ਨੇ ਕਿਹਾ ਕਿ ਫਲਸਤੀਨ ਦੀ ਮਾਨਤਾ ਖੇਤਰ 'ਚ ਸਥਾਈ ਸ਼ਾਂਤੀ ਅਤੇ ਦੋ ਰਾਜੀ ਹੱਲ ਵੱਲ ਵਧਣ ਦਾ ਇੱਕੋ ਇੱਕ ਤਰੀਕਾ ਹੈ। ਦੱਸ ਦਈਏ ਕਿ ਪਿਛਲੇ ਚੌਵੀ ਘੰਟਿਆਂ 'ਚ ਇਹਨਾਂ ਤਿੰਨਾਂ ਦੇਸ਼ਾਂ ਤੋਂ ਇਲਾਵਾ ਪੁਰਤਗਾਲ ਨੇ ਵੀ ਫਲਸਤੀਨ ਨੂੰ ਮਾਨਤਾ ਦੇ ਦਿੱਤੀ ਹੈ। ਇਸ ਨਾਲ ਫਲਸਤੀਨ ਨੂੰ ਮਾਨਤਾ ਦੇਣ ਵਾਲੇ ਦੇਸ਼ਾਂ ਦੀ ਗਿਣਤੀ ਹੁਣ ਕਰੀਬ ਡੇਢ ਸੌ ਹੋ ਗਈ ਹੈ। ਸੰਯੁਕਤ ਰਾਸ਼ਟਰ 'ਚ ਇਸ ਨੂੰ ਪਰਮਾਨੈਂਟ ਅਬਜ਼ਰਵਰ ਸਟੇਟ ਦਾ ਦਰਜਾ ਪ੍ਰਾਪਤ ਹੈ। ਇਸ ਦਾ ਮਤਲਬ ਹੈ ਕਿ ਫਲਸਤੀਨ ਨੂੰ ਸੰਯੁਕਤ ਰਾਸ਼ਟਰ ਦੇ ਪ੍ਰੋਗਰਾਮਾਂ 'ਚ ਸ਼ਾਮਲ ਹੋਣ ਦੀ ਇਜਾਜ਼ਤ ਤਾਂ ਹੈ, ਪਰ VOTING ਦਾ ਅਧਿਕਾਰ ਨਹੀਂ ਹੈ। ਇਸ ਕਦਮ ਨਾਲ ਗਾਜ਼ਾ 'ਚ ਮਨੁੱਖੀ ਸੰਕਟ ਨੂੰ ਘੱਟ ਕਰਨ ਲਈ ਇਜ਼ਰਾਈਲ ਤੇ ਦਬਾਅ ਵਧਿਆ ਹੈ। ਹਾਲਾਂਕਿ ਅਮਰੀਕਾ ਅਜੇ ਵੀ ਫਲਸਤੀਨ ਨੂੰ ਇੱਕ ਦੇਸ਼ ਵਜੋਂ ਮਾਨਤਾ ਨਹੀਂ ਦਿੰਦਾ। ਕੈਨੇਡਾ ਨੇ ਕਿਹਾ ਕਿ ਉਹ ਫਲਸਤੀਨ ਨੂੰ ਮਾਨਤਾ ਦੇ ਕੇ ਸ਼ਾਂਤੀ ਦੀ ਉਮੀਦ ਬਣਾਏ ਰੱਖਣਾ ਚਾਹੁੰਦਾ ਹੈ। ਇਹ ਕਦਮ ਹਮਾਸ ਦਾ ਸਮਰਥਨ ਨਹੀਂ ਕਰਦਾ, ਸਗੋਂ ਮੰਗ ਕਰਦਾ ਹੈ ਕਿ ਹਮਾਸ ਬੰਧਕਾਂ ਨੂੰ ਛੱਡੇ, ਅਧਿਕਾਰ ਤਹਿਤ ਹਥਿਆਰ ਸੁੱਟੇ ਅਤੇ ਫਲਸਤੀਨ ਦੀ ਸਰਕਾਰ 'ਚ ਕੋਈ ਭੂਮਿਕਾ ਨਾ ਲਵੇ। ਫਲਸਤੀਨ ਨੇ ਬ੍ਰਿਟੇਨ, ਕੈਨੇਡਾ ਤੇ ਆਸਟ੍ਰੇਲੀਆ ਦੇ ਫੈਸਲੇ ਦੀ ਤਾਰੀਫ ਕੀਤੀ ਹੈ। ਫਲਸਤੀਨ ਨੇ ਅਮਰੀਕਾ ਤੇ ਉਹਨਾਂ ਦੇਸ਼ਾਂ ਤੋਂ ਵੀ ਮਾਨਤਾ ਦੀ ਅਪੀਲ ਕੀਤੀ ਜਿਨ੍ਹਾਂ ਨੇ ਅਜੇ ਤੱਕ ਉਸ ਨੂੰ ਮਾਨਤਾ ਨਹੀਂ ਦਿੱਤੀ। ਫਲਸਤੀਨੀ ਰਾਸ਼ਟਰਪਤੀ ਮਹਿਮੂਦ ਅੱਬਾਸ ਨੇ ਕਿਹਾ ਕਿ ਇਹ ਕਦਮ ਖੇਤਰ 'ਚ ਸਥਾਈ ਸ਼ਾਂਤੀ ਲਈ ਜ਼ਰੂਰੀ ਹੈ। ਉੱਥੇ ਹੀ ਫਲਸਤੀਨੀ ਵਿਦੇਸ਼ ਮੰਤਰਾਲੇ ਨੇ ਕਿਹਾ ਕਿ ਅਸੀਂ ਬ੍ਰਿਟੇਨ, ਕੈਨੇਡਾ ਤੇ ਆਸਟ੍ਰੇਲੀਆ ਦੇ ਫੈਸਲੇ ਦਾ ਸਵਾਗਤ ਕਰਦੇ ਹਾਂ। ਇਹ ਟੂ ਸਟੇਟ ਸੋਲਿਊਸ਼ਨ ਨੂੰ ਬਚਾਉਣ ਅਤੇ ਸ਼ਾਂਤੀ ਲਿਆਉਣ ਦੀ ਦਿਸ਼ਾ 'ਚ ਇੱਕ ਕਦਮ ਹੈ। ਇਜ਼ਰਾਈਲ ਹਮਾਸ ਜੰਗ 'ਚ ਹੁਣ ਤੱਕ ਸੱਠ ਹਜ਼ਾਰ ਤੋਂ ਵੱਧ ਲੋਕ ਮਾਰੇ ਜਾ ਚੁੱਕੇ ਨੇ, ਜਦਕਿ ਗਾਜ਼ਾ 'ਚ ਰਹਿਣ ਵਾਲੇ ਵੀਹ ਲੱਖ ਤੋਂ ਵੱਧ ਲੋਕਾਂ ਨੂੰ ਆਪਣਾ ਘਰ ਛੱਡਣਾ ਪਿਆ।
ਸਕੂਲ ਤੋਂ ਘਰ ਜਾ ਰਹੀਆਂ ਕੁੜੀਆਂ ਨਾਲ ਅਸ਼ਲੀਲ ਹਰਕਤਾਂ ਕਰਨ ਦੇ ਮਾਮਲੇ 'ਚ ਓਂਟਾਰੀਓ ਦੇ ਸਾਰਨੀਆ ਸ਼ਹਿਰ ਦੀ ਪੁਲਿਸ ਵੱਲੋਂ ਇਕਵੰਜਾ ਸਾਲ ਦੇ ਜਗਜੀਤ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਪੁਲਿਸ ਨੇ ਦੱਸਿਆ ਕਿ ਸ਼ਹਿਰ ਦੇ ਉੱਤਰੀ ਇਲਾਕੇ 'ਚ ਇੱਕ ਹਾਈ ਸਕੂਲ ਨੇੜੇ ਸ਼ੱਕੀ ਦੀ ਮੌਜੂਦਗੀ ਬਾਰੇ ਸ਼ਿਕਾਇਤਾਂ ਮਿਲੀਆਂ ਸਨ। ਪੀੜਿਤ ਕੁੜੀ ਦੀ ਪਛਾਣ ਜ਼ਾਹਰ ਨਾ ਕਰਨ ਦੇ ਮਕਸਦ ਤਹਿਤ ਸਕੂਲ ਦਾ ਨਾਂ ਵੀ ਜਨਤਕ ਨਹੀਂ ਕੀਤਾ ਜਾ ਰਿਹਾ। ਪੁਲਿਸ ਮੁਤਾਬਕ ਭਾਵੇਂ ਇਸ ਮਾਮਲੇ ਦੀ ਪੜਤਾਲ ਫਿਲਹਾਲ ਇੱਕ ਸਕੂਲ ਤੱਕ ਸੀਮਤ ਹੈ, ਪਰ ਹੋਰਨਾਂ ਸਕੂਲਾਂ ਦੀਆਂ ਕੁੜੀਆਂ ਨਾਲ ਅਜਿਹੀਆਂ ਘਟਨਾਵਾਂ ਵਾਪਰੀਆਂ ਹੋਣ ਦੇ ਖਦਸ਼ੇ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਪੰਦਰਾਂ ਸਤੰਬਰ ਨੂੰ ਵਾਪਰੀ ਘਟਨਾ ਦੌਰਾਨ ਸ਼ੱਕੀ ਕੁੜੀਆਂ ਦੇ ਇੱਕ ਝੁੰਡ ਨੇੜੇ ਗਿਆ ਤੇ ਉਹਨਾਂ ਨਾਲ ਡਰੱਗਜ਼ ਅਤੇ ਸ਼ਰਾਬ ਦੀਆਂ ਗੱਲਾਂ ਕਰਨ ਲੱਗਾ। ਸਿਰਫ ਇੰਨਾ ਹੀ ਨਹੀਂ, ਉਸ ਨੇ ਕੁੜੀਆਂ ਦੀ ਤਸਵੀਰ ਖਿੱਚਣ ਦੇ ਯਤਨ ਵੀ ਕੀਤੇ। ਇਸ ਮਗਰੋਂ ਸ਼ੱਕੀ ਲਗਾਤਾਰ ਸਕੂਲ ਨੇੜੇ ਗੇੜੇ ਲਗਾਉਣ ਲੱਗਾ। ਸ਼ੱਕੀ ਦੇ ਇਰਾਦੇ ਖਤਰਨਾਕ ਹੁੰਦੇ ਜਾ ਰਹੇ ਸਨ ਤੇ ਉਸ ਨੇ ਕੁੜੀਆਂ ਦਾ ਪਿੱਛਾ ਕਰਨਾ ਸ਼ੁਰੂ ਕਰ ਦਿੱਤਾ। ਇਸ ਮੌਕੇ ਤੇ ਸ਼ੱਕੀ ਨੇ ਇੱਕ ਕੁੜੀ ਨੂੰ ਆਪਣੇ ਕਲਾਵੇ 'ਚ ਲੈ ਲਿਆ। ਪੀੜਿਤ ਕੁੜੀ ਨੇ ਸਕੂਲ 'ਚ ਸ਼ਿਕਾਇਤ ਕੀਤੀ, ਜਿਸ ਮਗਰੋਂ ਪੁਲਿਸ ਨੂੰ ਸੱਦਿਆ ਗਿਆ। ਸਕੂਲ ਪ੍ਰਬੰਧਕਾਂ ਤੋਂ ਮਿਲੀ ਜਾਣਕਾਰੀ ਦੇ ਆਧਾਰ ਤੇ ਸਾਰਨੀਆ ਪੁਲਿਸ ਨੇ ਸ਼ੱਕੀ ਦੀ ਭਾਲ ਆਰੰਭ ਦਿੱਤੀ ਤੇ ਆਖਰਕਾਰ ਜਗਜੀਤ ਸਿੰਘ ਨੂੰ ਗ੍ਰਿਫਤਾਰ ਕਰਦਿਆਂ ਸੈਕਸ਼ੂਅਲ ਅਸੌਲਟ ਅਤੇ ਸੈਕਸ਼ੂਅਲ ਇੰਟਰਫੇਰੈਂਸ ਦੇ ਦੋਸ਼ ਆਇਦ ਕਰ ਦਿੱਤੇ। ਸਾਰਨੀਆ ਦੇ ਮੈਨਹਟਨ ਡਰਾਈਵ ਇਲਾਕੇ ਦੇ ਵਸਨੀਕ ਜਗਜੀਤ ਸਿੰਘ ਨੂੰ ਜ਼ਮਾਨਤ ਨਾ ਮਿਲ ਸਕੀ ਤੇ ਫਿਲਹਾਲ ਉਹ ਪੁਲਿਸ ਹਿਰਾਸਤ ਦੇ ਵਿੱਚ ਹੈ। ਸਾਰਨੀਆ ਪੁਲਿਸ ਵੱਲੋਂ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਜੇ ਕਿਸੇ ਕੋਲ ਇਹਨਾਂ ਘਟਨਾਵਾਂ ਬਾਰੇ ਕੋਈ ਜਾਣਕਾਰੀ ਹੋਵੇ ਤਾਂ ਅਜਿਹੀਆਂ ਘਟਨਾਵਾਂ ਕਿਸੇ ਹੋਰ ਨਾਲ ਵਾਪਰ ਚੁੱਕੀਆਂ ਹੋਣ ਤਾਂ ਉਹ ਪੰਜ ਇੱਕ ਨੌਂ ਤਿੰਨ ਚਾਰ ਚਾਰ ਅੱਠ ਅੱਠ ਛੇ ਇੱਕ ਤੇ ਸੰਪਰਕ ਕਰੇ। ਗੁਪਤ ਤਰੀਕੇ ਨਾਲ ਜਾਣਕਾਰੀ ਦੇਣ ਲਈ ਪੰਜ ਇੱਕ ਨੌਂ ਤਿੰਨ ਤਿੰਨ ਦੋ ਟਿਪਸ ਅੱਠ ਚਾਰ ਸੱਤ ਸੱਤ ਤੇ ਕਾਲ ਕੀਤੀ ਜਾ ਸਕਦੀ ਹੈ। ਕੈਨੇਡੀਅਨ ਪੁਲਿਸ ਨੇ ਗੁਰਪਤਵੰਤ ਸਿੰਘ ਪੰਨੂ ਦੇ ਕਰੀਬੀ ਸਾਥੀ ਇੰਦਰਜੀਤ ਸਿੰਘ gosal ਨੂੰ ਗ੍ਰਿਫਤਾਰ ਕਰ ਲਿਆ ਹੈ। ਇੰਦਰਜੀਤ ਸਿੰਘ gosal ਨੂੰ ਗੈਰ ਕਾਨੂੰਨੀ ਹਥਿਆਰ ਰੱਖਣ ਨਾਲ ਸੰਬੰਧਿਤ ਕਈ ਦੋਸ਼ਾਂ 'ਚ ਆਟਵਾ ਤੋਂ ਹਿਰਾਸਤ 'ਚ ਲਿਆ ਗਿਆ। ਜੂਨ ਦੋ ਹਜ਼ਾਰ ਤੇਈ 'ਚ ਹਰਦੀਪ ਸਿੰਘ ਨਿੱਜਰ ਦੀ ਹੱਤਿਆ ਤੋਂ ਬਾਅਦ gosal ਅਮਰੀਕਾ ਸਥਿਤ ਖਾਲਿਸਤਾਨੀ ਸੰਗਠਨ ਸਿੱਖਸ ਫਾਰ ਜਸਟਿਸ ਲਈ ਮੁੱਖ ਕੈਨੇਡੀਅਨ ਪ੍ਰਬੰਧਕ ਵਜੋਂ ਕੰਮ ਕਰ ਰਿਹਾ ਹੈ। ਐਨਡੀਟੀਵੀ ਦੀ ਇੱਕ ਰਿਪੋਰਟ ਦੇ ਅਨੁਸਾਰ ਇੱਕ ਸਾਲ ਤੋਂ ਵੀ ਘੱਟ ਸਮੇਂ 'ਚ ਉਸ ਦੀ ਹਿਰਾਸਤ ਦੂਜੀ ਵਾਰ ਹੈ ਜਦੋਂ ਉਸ ਨੂੰ ਕੈਨੇਡੀਅਨ ਅਧਿਕਾਰੀਆਂ ਦੁਆਰਾ ਗ੍ਰਿਫਤਾਰ ਕੀਤਾ ਗਿਆ ਹੈ। gosal ਨੂੰ ਪਿਛਲੇ ਨਵੰਬਰ 'ਚ ਗ੍ਰੇਟਰ ਟੋਰਾਂਟੋ ਏਰੀਆ 'ਚ ਇੱਕ ਹਿੰਦੂ ਮੰਦਰ 'ਚ ਹੋਈ ਹਿੰਸਕ ਘਟਨਾ ਦੇ ਸਬੰਧ 'ਚ ਹਿਰਾਸਤ 'ਚ ਲਿਆ ਗਿਆ ਸੀ, ਜਿੱਥੇ ਉਸ ਨੇ ਕਥਿਤ ਤੌਰ ਤੇ ਹਿੰਦੂ ਕੈਨੇਡੀਅਨ ਸ਼ਰਧਾਲੂਆਂ ਤੇ ਹਮਲਾ ਕੀਤਾ ਸੀ। ਉਸ ਨੂੰ ਬਾਅਦ 'ਚ ਪੀਲ ਰੀਜਨਲ ਪੁਲਿਸ ਦੁਆਰਾ ਸ਼ਰਤੀਆ ਰਿਹਾਈ ਦਿੱਤੀ ਗਈ ਸੀ। ਛੱਤੀ ਸਾਲਾ gosal ਨੂੰ ਸਿੱਖਸ ਫਾਰ ਜਸਟਿਸ ਦੇ ਮੁਖੀ ਪੰਨੂ ਦੇ ਸਭ ਤੋਂ ਨਜ਼ਦੀਕੀ ਸਾਥੀਆਂ ਚੋਂ ਇੱਕ ਮੰਨਿਆ ਜਾਂਦਾ ਹੈ ਤੇ ਉਸ ਨੇ ਪੰਨੂ ਦੇ ਨਿੱਜੀ ਸੁਰੱਖਿਆ ਅਧਿਕਾਰੀ ਵਜੋਂ ਵੀ ਸੇਵਾ ਨਿਭਾਈ ਹੈ। ਭਾਰਤ 'ਚ ਅਧਿਕਾਰੀਆਂ ਨੇ ਸਿੱਖਸ ਫਾਰ ਜਸਟਿਸ ਅਤੇ ਪੰਨੂ ਵਿਰੁੱਧ ਸੌ ਤੋਂ ਵੱਧ ਮਾਮਲੇ ਦਰਜ ਕੀਤੇ ਨੇ, ਜਿਨ੍ਹਾਂ ਵਿੱਚੋਂ ਲਗਭਗ ਸੱਠ ਇਕੱਲੇ ਪੰਜਾਬ 'ਚ ਦਰਜ ਨੇ। gosal ਦੀ ਗ੍ਰਿਫਤਾਰੀ ਭਾਰਤ ਅਤੇ ਕੈਨੇਡਾ ਦੇ ਦੁਵੱਲੇ ਸਬੰਧਾਂ 'ਚ ਇੱਕ ਨਵੇਂ ਅਧਿਆਇ ਦੀਆਂ ਚਰਚਾਵਾਂ ਵਿਚਾਲੇ ਹੋਈ ਹੈ। ਪਿਛਲੇ ਦਿਨ ਹੀ ਕੈਨੇਡਾ ਦੇ ਰਾਸ਼ਟਰੀ ਸੁਰੱਖਿਆ ਸਲਾਹਕਾਰ ਨੇ ਆਪਣੇ ਭਾਰਤੀ ਹਮਰੁਤਬਾ ਨਾਲ ਮੁਲਾਕਾਤ ਕੀਤੀ ਸੀ। ਇੱਥੇ ਇਹ ਵੀ ਵਰਣਨਯੋਗ ਹੈ ਕਿ ਕੁਝ ਦਿਨ ਪਹਿਲਾਂ ਹੀ ਆਰਸੀਐਮਪੀ ਵੱਲੋਂ ਇੰਦਰਜੀਤ ਸਿੰਘ gosal ਨੂੰ ਸੁਚੇਤ ਕੀਤਾ ਗਿਆ ਸੀ ਕਿ ਉਸ ਦੀ ਜਾਨ ਨੂੰ ਖਤਰਾ ਹੈ ਤੇ ਕੁਝ ਹਫ਼ਤਿਆਂ 'ਚ ਹੀ ਉਸ ਨੂੰ ਖਤਮ ਕੀਤਾ ਜਾ ਸਕਦਾ ਹੈ।
ਗਲੋਬਲ ਨਿਊਜ਼ ਦੀ ਰਿਪੋਰਟ ਮੁਤਾਬਕ ਇੰਦਰਜੀਤ ਸਿੰਘ gosal ਨੂੰ ਰਸਮੀ ਤੌਰ ਤੇ ਖਤਰੇ ਬਾਰੇ ਜਾਣੂ ਕਰਵਾਉਂਦਿਆਂ ਆਰਸੀਐਮਪੀ ਨੇ ਕਿਹਾ ਸੀ ਕਿ ਹਥਿਆਰਬੰਦ ਸ਼ੱਕੀ ਪੁੱਜ ਚੁੱਕੇ ਨੇ ਤੇ ਮੌਕੇ ਦੀ ਤਲਾਸ਼ ਕੀਤੀ ਜਾ ਰਹੀ ਹੈ। ਪੁਲਿਸ ਵੱਲੋਂ ਇੰਦਰਜੀਤ ਸਿੰਘ ਨੂੰ ਸੁਰੱਖਿਆ ਮੁਹੱਈਆ ਕਰਵਾਉਣ ਦੀ ਪੇਸ਼ਕਸ਼ ਕੀਤੀ ਗਈ, ਪਰ ਉਸ ਨੇ ਆਪਣੇ ਕੰਮਕਾਜ 'ਚ ਅੜਿੱਕੇ ਪੈਣ ਦਾ ਜ਼ਿਕਰ ਕਰਦਿਆਂ ਸੁਰੱਖਿਆ ਲੈਣ ਤੋਂ ਨਾਂਹ ਕਰ ਦਿੱਤੀ। gosal ਨੇ ਕਿਹਾ ਸੀ ਕਿ ਇਹ ਖਤਰਾ ਕਥਿਤ ਤੌਰ ਤੇ ਭਾਰਤ ਸਰਕਾਰ ਵੱਲੋਂ ਪੈਦਾ ਹੋ ਰਿਹਾ ਹੈ। ਹੁਣ gosal ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕਰਨ ਮਗਰੋਂ ਇਸ ਮਾਮਲੇ 'ਚ ਨਵਾਂ ਮੋੜ ਆ ਗਿਆ ਹੈ। ਲਗਭਗ ਇੱਕ ਸਾਲ ਬਾਅਦ ਜਦੋਂ ਬਰੈਂਪਟਨ 'ਚ ਸਿੱਖ ਪ੍ਰਦਰਸ਼ਨਕਾਰੀਆਂ ਤੇ ਹਿੰਦੂ ਸੰਗਠਨਾਂ ਵਿਚਕਾਰ ਝੜਪ ਹੋਈ ਸੀ, ਕੈਨੇਡੀਅਨ ਸਰਕਾਰ ਦੁਆਰਾ ਧਰਮ ਸਮੇਤ ਪਛਾਣ ਸਮੂਹਾਂ ਨੂੰ ਨਿਸ਼ਾਨਾ ਬਣਾਉਣ ਵਾਲੇ ਨਫ਼ਰਤੀ ਅਪਰਾਧਾਂ ਦਾ ਮੁਕਾਬਲਾ ਕਰਨ ਲਈ ਇੱਕ ਨਵਾਂ ਬਿੱਲ ਪੇਸ਼ ਕੀਤਾ ਗਿਆ ਹੈ। ਕੈਨੇਡਾ ਦੇ ਨਿਆਂ ਮੰਤਰੀ ਅਤੇ ਅਟਾਰਨੀ ਜਨਰਲ ਸੀਨ ਫਰੇਜ਼ਰ ਨੇ ਨਫ਼ਰਤੀ ਐਕਟ ਦਾ ਮੁਕਾਬਲਾ ਕਰਨ ਲਈ ਇਹ ਬਿੱਲ ਪੇਸ਼ ਕੀਤਾ। ਇਸ ਕਾਨੂੰਨ ਦਾ ਉਦੇਸ਼ ਸਕੂਲਾਂ, ਕਮਿਊਨਿਟੀ ਸੈਂਟਰਜ਼, ਪੂਜਾ ਸਥਾਨਾਂ ਤੇ ਹੋਰ ਭਾਈਚਾਰਕ ਇਕੱਠਾਂ ਵਾਲੀਆਂ ਥਾਵਾਂ ਤੱਕ ਪਹੁੰਚ ਚਾਹੁੰਦੇ ਲੋਕਾਂ ਨੂੰ ਡਰਾਉਣ ਅਤੇ ਰੁਕਾਵਟ ਪਾਉਣ ਨੂੰ ਗੈਰ ਕਾਨੂੰਨੀ ਬਣਾਉਣ ਲਈ ਅਪਰਾਧਿਕ ਕੋਡ 'ਚ ਸੋਧ ਕਰਨਾ ਹੈ। ਕਾਨੂੰਨ ਇਹ ਯਕੀਨੀ ਬਣਾਉਂਦਾ ਹੈ ਕਿ ਨਫ਼ਰਤ ਫੈਲਾਉਣ ਵਾਲੇ ਅਪਰਾਧੀਆਂ ਨੂੰ ਜਵਾਬਦੇਹ ਠਹਿਰਾਇਆ ਜਾਵੇ। ਇਸ ਵਿੱਚ ਧਾਰਮਿਕ ਜਾਂ ਸੱਭਿਆਚਾਰਕ ਕੇਂਦਰਾਂ ਤੱਕ ਪਹੁੰਚਣ ਲਈ ਵਰਤੇ ਜਾਂਦੇ ਦਰਵਾਜ਼ਿਆਂ, ਡਰਾਈਵਵੇ ਜਾਂ ਸੜਕਾਂ ਨੂੰ ਜਾਣਬੁੱਝ ਕੇ ਬੰਦ ਕਰਨਾ ਸ਼ਾਮਲ ਹੋਵੇਗਾ। ਇਸ ਅਪਰਾਧ ਲਈ ਵੱਧ ਤੋਂ ਵੱਧ ਦਸ ਸਾਲ ਦੀ ਕੈਦ ਦੀ ਸਜ਼ਾ ਹੋ ਸਕਦੀ ਹੈ ਜਾਂ ਘੱਟ ਗੰਭੀਰ ਅਪਰਾਧਾਂ ਲਈ ਦੋ ਸਾਲ ਤੋਂ ਘੱਟ ਸਜ਼ਾ ਹੋ ਸਕਦੀ ਹੈ। ਪ੍ਰਸਤਾਵਿਤ ਕਾਨੂੰਨ ਉਹਨਾਂ ਇਮਾਰਤਾਂ ਜਾਂ ਢਾਂਚਿਆਂ ਦੀ ਰੱਖਿਆ ਕਰਨਗੇ ਜੋ ਮੁੱਖ ਤੌਰ ਤੇ ਧਾਰਮਿਕ ਪੂਜਾ ਜਾਂ ਕਬਰਸਤਾਨਾਂ ਲਈ ਵਰਤੇ ਜਾਂਦੇ ਨੇ ਜਾਂ ਇਸ ਦੀ ਵਰਤੋਂ ਮੁੱਖ ਤੌਰ ਤੇ ਕਿਸੇ ਪਛਾਣਯੋਗ ਸਮੂਹ ਦੁਆਰਾ ਪ੍ਰਸ਼ਾਸਕੀ, ਸਮਾਜਿਕ, ਸੱਭਿਆਚਾਰਕ ਜਾਂ ਖੇਡ ਗਤੀਵਿਧੀ ਦੇ ਉਦੇਸ਼ ਲਈ ਇੱਕ ਵਿੱਦਿਅਕ ਸੰਸਥਾ ਵਜੋਂ ਜਾਂ ਸੀਨੀਅਰਸ ਦੇ ਨਿਵਾਸ ਵਜੋਂ ਕੀਤੀ ਜਾਂਦੀ ਹੈ। ਬਿੱਲ ਨੂੰ ਇਹ ਯਕੀਨੀ ਬਣਾਉਣ ਲਈ ਧਿਆਨ ਨਾਲ ਤਿਆਰ ਕੀਤਾ ਗਿਆ ਹੈ ਕਿ ਇਹ ਉਹਨਾਂ ਲੋਕਾਂ ਤੇ ਲਾਗੂ ਨਾ ਹੋਵੇ ਜੋ ਸਿਰਫ ਜਾਣਕਾਰੀ ਦਾ ਸੰਚਾਰ ਕਰ ਰਹੇ ਨੇ, ਸ਼ਾਂਤੀਪੂਰਵਕ ਵਿਰੋਧ ਕਰ ਰਹੇ ਨੇ। ਪ੍ਰਸਤਾਵਿਤ ਤਬਦੀਲੀਆਂ ਕੈਨੇਡੀਅਨਸ ਦੀ ਚਾਰਟਰ ਦੀ ਪ੍ਰਗਟਾਵੇ ਤੇ ਸ਼ਾਂਤੀਪੂਰਨ ਇਕੱਠ ਦੀ ਆਜ਼ਾਦੀ ਦਾ ਸਨਮਾਨ ਕਰਦੀਆਂ ਨੇ ਤੇ ਵਿਰੋਧ ਕਰਨ ਦੀ ਆਜ਼ਾਦੀ ਜਾਂ ਸ਼ਾਂਤੀਪੂਰਵਕ ਢੰਗ ਨਾਲ ਚਿੰਤਾਵਾਂ ਜ਼ਾਹਰ ਕਰਨ ਨੂੰ ਗੈਰ-ਵਾਜਬ ਤੌਰ ਤੇ ਪ੍ਰਭਾਵਿਤ ਨਹੀਂ ਕਰਨਗੀਆਂ। ਬਿਆਨ 'ਚ ਕਿਹਾ ਗਿਆ ਕਿ ਨਫ਼ਰਤ ਦੀ ਪਰਿਭਾਸ਼ਾ ਅਪਰਾਧਿਕ ਕੋਡ 'ਚ ਸਪਸ਼ਟ ਕੀਤੀ ਜਾਵੇਗੀ। ਬਿੱਲ ਕਿਸੇ ਵੀ ਨਫ਼ਰਤੀ ਪ੍ਰਚਾਰ ਅਪਰਾਧ ਲਈ ਦੋਸ਼ ਲਗਾਉਣ ਲਈ ਅਟਾਰਨੀ ਜਨਰਲ ਦੀ ਸਹਿਮਤੀ ਦੀ ਲੋੜ ਨੂੰ ਹਟਾ ਦੇਵੇਗਾ। ਅਜਿਹੇ ਮਾਮਲਿਆਂ ਨੂੰ ਹੋਰ ਪ੍ਰਭਾਵਸ਼ਾਲੀ ਢੰਗ ਨਾਲ ਹੱਲ ਕਰਨ ਲਈ ਕਾਨੂੰਨ ਲਾਗੂ ਕਰਨ ਦੀ ਪ੍ਰਕਿਰਿਆ ਨੂੰ ਸੁਚਾਰੂ ਬਣਾਵੇਗਾ। ਕਾਨੂੰਨ ਲਾਗੂ ਕਰਨ ਵਾਲੇ ਨਫ਼ਰਤੀ ਭਾਸ਼ਣ ਦਾ ਮੁਕਾਬਲਾ ਕਰਨ ਅਤੇ ਭਾਈਚਾਰਿਆਂ ਦੀ ਸੁਰੱਖਿਆ ਲਈ ਤੇਜ਼ੀ ਨਾਲ ਕੰਮ ਕਰਨ ਦੇ ਯੋਗ ਹੋਣਗੇ। ਇਸ ਦੌਰਾਨ Coalition of Hindus of North America ਦੇ ਕੈਨੇਡੀਅਨ ਚੈਪਟਰ ਨੇ ਇਸ ਬਿੱਲ ਦਾ ਸਵਾਗਤ ਕੀਤਾ, ਪਰ ਇੰਡੋ ਕੈਨੇਡੀਅਨ ਸਮੂਹਾਂ ਨੇ ਨਾਜ਼ੀ ਪ੍ਰਤੀਕ ਨੂੰ ਸਵਾਸਤਿਕ ਕਹਿਣ ਵਾਲੇ ਬਿੱਲ ਤੇ ਇਤਰਾਜ਼ ਜਤਾਇਆ ਹੈ। ਉਹਨਾਂ ਨੇ ਇਸ ਗੱਲ ਤੇ ਜ਼ੋਰ ਦਿੱਤਾ ਕਿ ਅਜਿਹਾ ਕਰਨ ਨਾਲ ਉਹਨਾਂ ਦੀਆਂ ਧਾਰਮਿਕ ਪਰੰਪਰਾਵਾਂ ਨੂੰ ਗਲਤ ਤਰੀਕੇ ਨਾਲ ਪੇਸ਼ ਕੀਤਾ ਜਾਂਦਾ ਹੈ। ਵਿਸ਼ਵ ਜੈਨ ਸੰਗਠਨ ਕੈਨੇਡਾ ਦੇ ਪ੍ਰਧਾਨ ਵਿਜੇ ਜੈਨ ਨੇ ਇਸ ਗੱਲ ਤੇ ਜ਼ੋਰ ਦਿੱਤਾ ਹੈ ਕਿ ਨਫ਼ਰਤੀ ਅਪਰਾਧਾਂ ਦੇ ਸੰਦਰਭ 'ਚ ਸਵਾਸਤਿਕ ਸ਼ਬਦ ਦੀ ਵਰਤੋਂ ਜੈਨ ਤੇ ਬੋਧੀ ਕੈਨੇਡੀਅਨਸ ਦੇ ਧਾਰਮਿਕ ਅਧਿਕਾਰਾਂ ਨੂੰ ਕਮਜ਼ੋਰ ਕਰਦੀ ਹੈ। ਉਹਨਾਂ ਨੇ ਸਮਝਾਇਆ ਕਿ ਸਵਾਸਤਿਕ ਇੱਕ ਪ੍ਰਾਚੀਨ ਸੰਸਕ੍ਰਿਤ ਸ਼ਬਦ ਹੈ ਜੋ ਸ਼ਾਂਤੀ ਤੇ ਖੁਸ਼ਹਾਲੀ ਨੂੰ ਦਰਸਾਉਂਦਾ ਹੈ। ਕੈਨੇਡਾ ਵਿਖੇ ਐਕਸਟੋਰਸ਼ਨ ਫੋਨ ਕਾਲਸ 'ਚ ਘਿਰੇ ਕਾਰੋਬਾਰੀਆਂ ਸਾਹਮਣੇ ਨਵੀਂ ਸਮੱਸਿਆ ਪੈਦਾ ਹੋ ਗਈ ਹੈ, ਜਦੋਂ ਪਿਕਅਪ ਟਰੱਕਾਂ ਨੂੰ ਅੱਗ ਲਾਉਣ ਦਾ ਸਿਲਸਿਲਾ ਸ਼ੁਰੂ ਹੋ ਗਿਆ। ਟੋਰਾਂਟੋ ਸਟਾਰ ਦੀ ਰਿਪੋਰਟ ਮੁਤਾਬਕ ਬਰੈਂਪਟਨ ਵਿਖੇ ਐਤਵਾਰ ਵੱਡੇ ਤੜਕੇ ਪੰਜ ਪਿਕਅਪ ਟਰੱਕਾਂ ਨੂੰ ਇੱਕੋ ਵੇਲੇ ਅੱਗ ਲਗਾਉਣ ਦਾ ਮਾਮਲਾ ਸਾਹਮਣੇ ਆਇਆ। ਫਾਇਰ ਸਰਵਿਸ ਵਾਲਿਆਂ ਨੇ ਦੱਸਿਆ ਕਿ ਵੈਸਟ ਡਰਾਈਵ ਤੇ ਕਲਾਰਕ ਬੁਲੇਵਾਰਡ ਨੇੜੇ ਅੱਗ ਲੱਗਣ ਦੀ ਇਤਲਾਹ ਮਿਲੀ ਤੇ ਮੌਕੇ ਤੇ ਪੁੱਜੇ ਫਾਇਰ ਫਾਈਟਰਸ ਨੇ ਘੱਟੋ-ਘੱਟ ਪੰਜ ਪਿਕਅਪ ਟਰੱਕਾਂ ਨੂੰ ਲੱਗੀ ਅੱਗ ਬੁਝਾਈ। ਉਧਰ ਪੀਲ ਰੀਜਨਲ ਪੁਲਿਸ ਮਾਮਲੇ ਦੀ ਪੜਤਾਲ ਕਰ ਰਹੀ ਹੈ, ਪਰ ਫਿਲਹਾਲ ਸ਼ੱਕੀਆਂ ਬਾਰੇ ਕੋਈ ਜਾਣਕਾਰੀ ਸਾਂਝੀ ਨਹੀਂ ਕੀਤੀ ਗਈ। ਇੱਥੇ ਦੱਸਣਾ ਬਣਦਾ ਹੈ ਕਿ ਇਸ ਤੋਂ ਪਹਿਲਾਂ ਟੋਰਾਂਟੋ ਅਤੇ ਜੀਟੀਏ 'ਚ ਟੋ ਟਰੱਕ ਸਾੜਨ ਦੀਆਂ ਵਾਰਦਾਤਾਂ ਲਗਾਤਾਰ ਸਾਹਮਣੇ ਆਈਆਂ, ਪਰ ਹੁਣ ਪਿਕਅਪ ਟਰੱਕ ਸਾੜਨ ਦੀ ਵਾਰਦਾਤ ਨੇ ਪੁਲਿਸ ਨੂੰ ਸੋਚਣ ਲਈ ਮਜਬੂਰ ਕਰ ਦਿੱਤਾ ਹੈ। ਐਕਸਪੋ ਦੋ ਹਜ਼ਾਰ ਪੱਚੀ 'ਚ ਕੈਨੇਡਾ ਦੇ ਪਵੇਲੀਅਨ ਨੂੰ ਸਭ ਤੋਂ ਵਧੀਆ ਪਵੇਲੀਅਨਸ ਤੋਂ ਵਿੱਚੋਂ ਇੱਕ ਹੋਣ ਅਤੇ ਇਸ ਦੀ ਜਨਤਕ ਪੇਸ਼ਕਾਰੀ 'ਚ ਤਕਨਾਲੋਜੀ ਨੂੰ ਜੋੜਨ ਲਈ ਨਾਮਜ਼ਦ ਕੀਤਾ ਗਿਆ ਹੈ। ਇਹ ਨਾਮਜ਼ਦਗੀਆਂ ਕਈ ਸ਼੍ਰੇਣੀਆਂ 'ਚ ਚੋਟੀ ਦੇ ਪਵੇਲੀਅਨਸ ਨੂੰ ਮਾਨਤਾ ਦੇਣ ਵਾਲੇ ਵਰਲਡ ਐਕਸਪੋਲੰਪਿਕਸ ਮੁਕਾਬਲੇ ਲਈ ਹਨ। ਐਕਸਪੀਰੀਐਂਸ਼ੀਅਲ ਡਿਜ਼ਾਈਨ ਅਥਾਰਟੀ ਨੇ ਅਠਾਈ ਅਗਸਤ ਨੂੰ ਆਪਣੇ ਵਰਲਡ ਐਕਸਪੋਲੰਪਿਕਸ ਲਈ ਫਾਈਨਲਿਸਟਾਂ ਦਾ ਐਲਾਨ ਕੀਤਾ। ਟੇਡਾ ਦੇ ਕਾਰਜਕਾਰੀ ਨਿਰਦੇਸ਼ਕ ਟ੍ਰੈਵਿਸ ਸਟੈਂਟਨ ਦਾ ਕਹਿਣਾ ਹੈ ਕਿ ਐਕਸਪੋਲੰਪਿਕਸ ਇੱਕ ਮੁਕਾਬਲਾ ਹੈ ਜੋ ਐਕਸਪੋ 'ਚ ਪ੍ਰਦਰਸ਼ਿਤ ਕੀਤੀ ਗਈ ਅਦੁੱਤੀ ਪ੍ਰਤਿਭਾ ਅਤੇ ਕਲਪਨਾ ਤੇ ਰੋਸ਼ਨੀ ਪਾਉਣ ਲਈ ਬਣਾਇਆ ਗਿਆ ਹੈ। ਇਹ ਡਿਜ਼ਾਈਨ ਧਿਆਨ ਖਿੱਚਦਾ ਹੈ ਤੇ ਪ੍ਰੇਰਿਤ ਕਰਦਾ ਹੈ, ਜੋੜਦਾ ਹੈ ਤੇ ਲੋਕਾਂ ਦੇ ਸਥਾਨਾਂ ਤੇ ਕਹਾਣੀਆਂ ਨਾਲ ਜੁੜਨ ਦੇ ਤਰੀਕੇ ਨੂੰ ਬਦਲਦਾ ਹੈ। ਕੈਨੇਡਾ ਪਵੇਲੀਅਨ ਸਰਬੋਤਮ ਵੱਡੇ ਪਵੇਲੀਅਨ ਅਤੇ ਸਰਵੋਤਮ ਤਕਨੀਕੀ ਏਕੀਕਰਨ ਲਈ ਫਾਈਨਲਿਸਟ ਹੈ। ਕੈਨੇਡਾ ਪਵੇਲੀਅਨ, ਜਿਸ ਦਾ ਚਮਕਦਾ ਚਿੱਟਾ ਡਿਜ਼ਾਈਨ ਬਸੰਤ ਰੁੱਤ 'ਚ ਬਰਫ਼ ਦੇ ਟੁਕੜਿਆਂ ਦੀ ਨਕਲ ਕਰਦਾ ਹੈ, ਓਸਾਕਾ ਐਕਸਪੋ ਦੇ ਪ੍ਰਵੇਸ਼ ਦੁਆਰ ਦੇ ਨੇੜੇ ਸਥਿਤ ਹੈ। ਇਸ ਦਾ ਟੇਢਾ ਮੇਢਾ ਚਿੱਟਾ ਢਾਂਚਾ ਬਹੁਤ ਹੀ ਖੂਬਸੂਰਤ ਹੈ। ਇਹ ਪਵੇਲੀਅਨ ਨਾ ਸਿਰਫ ਜਨਤਕ ਪੇਸ਼ਕਾਰੀ ਲਈ ਸਗੋਂ ਲਾਈਵ ਸੰਗੀਤ ਅਤੇ ਖਾਣ ਪੀਣ ਦੀਆਂ ਘਟਨਾਵਾਂ ਲਈ ਵੀ ਇੱਕ ਸਥਾਨ ਵਜੋਂ ਕੰਮ ਕਰਦਾ ਹੈ। ਇਸ ਤੋਂ ਇਲਾਵਾ ਇਸ ਵਿੱਚ ਇੱਕ ਰੈਸਟੋਰੈਂਟ ਵੀ ਹੈ ਜੋ ਕੈਨੇਡੀਅਨ ਪਕਵਾਨਾਂ ਜਿਵੇਂ ਕਿ ਪਾਊਟੀਨ ਅਤੇ ਮੈਪਲ ਫਲੇਵਰ ਵਾਲੀ ਆਈਸਕ੍ਰੀਮ ਪਰੋਸਦਾ ਹੈ। ਕੈਨੇਡਾ ਪਵੇਲੀਅਨ ਦੀ ਮੁੱਖ ਵਿਸ਼ੇਸ਼ਤਾ ਇੱਕ ਵੱਡਾ ਕਮਰਾ ਹੈ ਜਿਸ ਵਿੱਚ ਬਰਫ਼ ਦੇ ਟੁਕੜਿਆਂ ਵਰਗੀਆਂ ਚਿੱਟੀਆਂ ਵਸਤੂਆਂ ਨੇ। ਸੈਲਾਨੀਆਂ ਨੂੰ ਬਰਫ਼ ਦੇ ਟੁਕੜਿਆਂ ਨੂੰ ਸਕੈਨ ਕਰਨ ਅਤੇ ਟੈਬਲੇਟ ਤੇ ਦਿਖਾਈ ਦੇਣ ਵਾਲੀ ਏ ਆਰ ਓਵਰਲੇ ਨਾਲ ਗੱਲਬਾਤ ਕਰਨ ਲਈ ਇੱਕ ਟੈਬਲੇਟ ਦਿੱਤਾ ਜਾਂਦਾ ਹੈ। ਏ ਆਰ ਓਵਰਲੇ ਕੈਨੇਡਾ ਦੇ ਸੁੰਦਰ ਕੁਦਰਤ ਤੇ ਜੰਗਲੀ ਜੀਵਨ, ਪ੍ਰਮੁੱਖ ਕੈਨੇਡੀਅਨ ਸ਼ਹਿਰਾਂ ਦੇ ਨਜ਼ਾਰੇ ਤੇ ਦੇਸ਼ ਦੇ ਅਮੀਰ ਸੱਭਿਆਚਾਰ ਨੂੰ ਪ੍ਰਦਰਸ਼ਿਤ ਕਰਦਾ ਹੈ। ਇਹ ਇੰਟਰਐਕਟਿਵ ਏ ਆਰ ਪੇਸ਼ਕਾਰੀ ਸੈਲਾਨੀਆਂ 'ਚ ਪ੍ਰਸਿੱਧ ਹੈ ਕਿਉਂਕਿ ਇਹ ਇੱਕ ਵਧੀਆ ਅਨੁਭਵ ਪ੍ਰਦਾਨ ਕਰਦੀ ਹੈ, ਜਿਸ ਨਾਲ ਉਹਨਾਂ ਨੂੰ ਆਪਣੀ ਰਫ਼ਤਾਰ ਨਾਲ ਆਲੇ-ਦੁਆਲੇ ਘੁੰਮਣ ਅਤੇ ਤੱਤਾਂ ਦੀ ਪੜਚੋਲ ਕਰਨ ਦੀ ਆਗਿਆ ਮਿਲਦੀ ਹੈ। ਅਤੇ ਏ ਆਰ ਡਿਸਪਲੇ ਇਸ ਸਾਲ ਦੇ ਐਕਸਪੋ 'ਚ ਕਈ ਹੋਰ ਪਵੇਲੀਅਨਸ ਤੋਂ ਬਿਲਕੁਲ ਵੱਖਰਾ ਹੈ। ਐਕਸਪੋ ਓਲੰਪਿਕਸ 'ਚ ਸੋਲਾਂ ਵੱਖ-ਵੱਖ ਸ਼੍ਰੇਣੀਆਂ ਨੇ, ਜਿਵੇਂ ਕਿ best sustainable pavilion, best activation engagement, best mascot, best pavilion team ਤੇ ਹੋਰ। ਹਰੇਕ ਸ਼੍ਰੇਣੀ 'ਚ ਸੋਨੇ, ਚਾਂਦੀ ਤੇ ਕਾਂਸੇ ਦੇ ਪੁਰਸਕਾਰ ਜੇਤੂਆਂ ਦਾ ਐਲਾਨ ਤੇਈ ਸਤੰਬਰ ਲਈ ਨਿਰਧਾਰਤ ਇੱਕ ਵਿਸ਼ੇਸ਼ ਸਮਾਗਮ ਦੌਰਾਨ ਕੀਤਾ ਜਾਵੇਗਾ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। ਬ੍ਰਿਟੇਨ, ਕੈਨੇਡਾ ਤੇ ਆਸਟ੍ਰੇਲੀਆ ਨੇ ਫਲਸਤੀਨ ਨੂੰ ਮਾਨਤਾ ਦਿੱਤੀ। ਕਾਰਨੀ ਨੇ ਫਲਸਤੀਨ ਅਤੇ ਇਜ਼ਰਾਈਲ ਵਿਚਾਲੇ ਸ਼ਾਂਤੀ ਤੇ ਦਿੱਤਾ ਜ਼ੋਰ। ਇਜ਼ਰਾਈਲ ਦੀ ਯੂਕੇ, ਕੈਨੇਡਾ ਅਤੇ ਆਸਟ੍ਰੇਲੀਆ ਨੂੰ ਚੇਤਾਵਨੀ, ਕਿਹਾ ਫਲਸਤੀਨ ਨੂੰ ਮਾਨਤਾ ਦੇਣਾ ਅੱਤਵਾਦ ਨੂੰ ਇਨਾਮ ਦੇਣ ਵਰਗਾ। ਸਕੂਲੀ ਕੁੜੀਆਂ ਦਾ ਪਿੱਛਾ ਕਰਦੇ ਪੰਜਾਬੀ ਦੀ ਸ਼ਰਮਨਾਕ ਹਰਕਤ, ਇਕਵੰਜਾ ਸਾਲ ਦੇ ਜਗਜੀਤ ਸਿੰਘ ਵਿਰੁੱਧ ਸੈਕਸ਼ੂਅਲ ਅਸੌਲਟ ਦੇ ਦੋਸ਼। ਇੰਦਰਜੀਤ ਸਿੰਘ gosal ਨੂੰ ਪੁਲਿਸ ਵੱਲੋਂ ਕੀਤਾ ਗਿਆ ਗ੍ਰਿਫਤਾਰ, ਗੈਰ ਕਾਨੂੰਨੀ ਹਥਿਆਰ ਰੱਖਣ ਦੇ ਲਗਾਏ ਗਏ gosal ਤੇ ਆਰੋਪ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ, ਦੇਖਦੇ ਰਹੋ tv punjab.